ਨਾ ਜਾਣਕਾਰੀ ਬਹੁਤ ਵਧੀਆ ਨਿਕਲ ਕੇ ਆਈ ਯਾਰ। ਅਸੀਂ ਨਾ ਅਸਲ ਦੇ ਵਿੱਚ ਆਏ ਤਾਂ ਸੀਗੇ ਮਾਨ ਮਾਈਨ ਐਂਡ ਮਿਨਰਲ ਦਾ ਕਰਨ ਵਾਸਤੇ ਆ ਜਿਪਸਮ ਦਾ, ਤੇ ਇਹਦੇ ਨਾਲ ਤੁਰੇ ਆਉਂਦੇ ਸੀ ਤੇ ਇਹਦੇ ਨਾਲ ਥੱਲੇ ਦੀ ਲੰਘੇ ਦਰਖਤ ਥੱਲੇ, ਮੈਨੂੰ ਇਹ ਜੰਡ ਹੀ ਲੱਗਿਆ।
ਜਾਂਡੀ।
ਇਹ ਜੰਡ ਨਹੀਂ, ਇਹ ਕੀ ਆ ਬਾਈ? ਇਹ ਜਾਂਡੀ ਆ, ਜਾਂਡੀ ਜਾਂਡੀ ਆ, ਜਾਂਡੀ ਆ, ਮਤਲਬ ਮੈਂ ਸਹੀ ਆ।
ਜਾਂਡੀ ਕਹਿੰਦੇ ਬਈ, ਜਾਂਡੀ, ਹਾਂਜੀ।
ਤੇ ਉਹ ਉੱਥੇ ਆਹ ਪਿਆ ਸੀਗਾ, ਆ ਪਈ ਮਤੀਰੀ ਪਈ ਆ, ਮਤੀਰੀ ਪਈ ਆ।
ਮਤੀਰੀ, ਮਤੀਰੀ,
ਤੇ ਮਤੀਰੀ ਦੇ ਜਦੋਂ ਆਏ ਤੇ ਸਾਡੇ ਜਵਾਕ ਆ ਹੁਣ ਨਹੀਂ ਦੇਖੀਆਂ, ਇਹ ਕਹਿੰਦੇ ਚਿੱਬੜ ਆ,
ਹਾਂਜੀ, ਚਿੱਬੜ ਆਈ, ਹਾਂਜੀ।
ਅਸੀਂ ਤਾਂ ਰੀਲ ਹੀ ਐਂ ਬਣਾ ਕੇ।
ਇਹ ਚ ਇਹ ਚਿੱਬੜ ਆ। ਇਹਨਾਂ ਨੇ ਰੀਲ ਵੀ ਬਣਾ ਲਈ ਯਾਰ, ਜਿਹੜੀ ਹਜੇ ਇੰਸਟਾਗ੍ਰਾਮ ਤੇ ਪੋਸਟ ਨਹੀਂ ਹੋਈ। ਮੈਂ ਕਿਹਾ ਓਏ ਉਹ ਦੇਖੋ ਦੇਖੋ ਦੇਖੋ, ਬਚੋ ਬਚੋ। ਉਹ ਜਦੋਂ ਐਂ ਗੱਲ ਕਰਨ ਲੱਗ ਗਏ, ਇਹਦੀ ਮਤੀਰੀ ਦੀ ਗੱਲ ਚੱਲ ਪਈ। ਮਤੀਰੀ ਦੀ ਗੱਲ ਚੋਂ ਗੱਲ ਨਿਕਲ ਕੇ ਆਈ ਵੀ ਛਪੰਜਾ ਨੰਬਰ ਨੂੰ ਰਾਜਸਥਾਨ ਦੇ ਵਿੱਚ ਅਸ਼ੁੱਭ ਕਿਉਂ ਮੰਨਿਆ, ਅਸ਼ੁੱਭ ਕਿਉਂ ਮੰਨਿਆ ਜਾਂਦਾ?
ਅਸ਼ੁਭ ਮੰਨਿਆ।
ਹੁਣ ਮੈਨੂੰ ਦੱਸ ਮਾਨ, ਕਿਵੇਂ ਮੰਨਿਆ ਜਾਂਦਾ?
ਇਹ ਬਾਈ ਜੀ ਕੀ ਆ, ਉੱਨੀ ਸੌ ਛਪੰਜਾ ਚ ਬਹੁਤ ਤਗੜਾ ਕਾਲ ਪਿਆ ਸੀ ਰਾਜਸਥਾਨ 'ਚ।
ਹੂੰ
ਉਦੋਂ ਜਿਹੜਾ ਕਾਲ ਮਤਲਬ ਐਡਾ ਮਤਲਬ ਭਿਆਨਕ ਕਾਲ ਪਿਆ ਇੱਕ ਤਰ੍ਹਾਂ ਦਾ ਵੀ ਉਦੋਂ ਬਾਅਦ ਜਿਵੇਂ ਲੋਕਾਂ ਨੇ ਕੀ ਹੈ ਨਾ ਬਈ ਆਮ ਜਿਵੇਂ ਆਹ ਜੰਡੀਆਂ ਦੇ ਸੱਕ, ਜਿਵੇਂ ਕਿੱਕਰਾਂ ਦੇ ਬਈ ਸੱਕ ਲਾ ਲਾ ਕੇ ਇਹਨਾਂ ਨੂੰ ਮਤਲਬ ਵਾਲ ਵਾਲ ਕੇ ਖਾਧਾ ਲੋਕਾਂ ਨੇ ਉਦੋਂ।
ਹੂੰ ਹੂੰ
ਵੀ ਅਨਾਜ ਵਾਲਾ ਤਾਂ ਪੂਰਾ ਇਹ ਮੰਨੋ ਵੀ ਤੁਸੀਂ ਕੰਮ ਹੀ ਖਤਮ ਹੋ ਗਿਆ ਸੀ ਬਈ।
ਹੂੰ
ਇਸ ਕਰਕੇ ਕੀ ਆ, ਰਾਜਸਥਾਨ 'ਚ ਛਪੰਜਾ ਜਿਹੜਾ ਨੰਬਰ ਪੇਜ ਆ, ਆਮ ਜਿਹੜਾ ਦੁਕਾਨਦਾਰ ਆ ਜਾਂ ਜਿਵੇਂ ਬਿਜ਼ਨਸਮੈਨ ਆ, ਉਹ ਛਪੰਜਾ ਨੰਬਰ ਪੇਜ ਖਾਲੀ ਰੱਖਦਾ ਆਪਦੀ ਬਹੀ ਦਾ।
ਉਹ ਕਹਿੰਦੇ ਛਪੰਜਾ ਨੰਬਰ ਗੱਡੀ ਦਾ ਨੰਬਰ ਵੀ ਨਹੀਂ ਛਪੰਜਾ ਲੈਂਦੇ।
ਹਾਂ, ਛਪੰਜਾ ਲੈਂਦੇ ਵੀ ਉਹ ਮਤਲਬ ਬਹੁਤ ਜ਼ਿਆਦਾ ਅਸ਼ੁੱਭ ਮੰਨਦੇ ਆ ਵੀ ਛਪੰਜਾ ਜੀ ਚ ਕਾਲ ਪਿਆ, ਵੀ ਛਪੰਜਾ ਚ ਵੀ ਲੋਕ ਮੰਨ ਲਓ ਭੁੱਖੇ ਉਦੋਂ ਮਰ ਗਏ, ਤਰਾਹੀ ਤਰਾਹੀ ਕਰਦੇ, ਪਾਣੀ ਵੀ ਉਦੋਂ ਹੈ ਨਹੀਂ ਸੀ ਬਈ ਇੱਕ ਹਿਸਾਬ ਦਾ।
ਹਾਂ। ਹੂੰ
ਉਦੋਂ ਬਈ ਫਿਰ ਲੋਕਾਂ ਨੇ ਆ ਜਿਵੇਂ ਜੰਡੀਆਂ ਦੇ, ਕਿੱਕਰਾਂ ਦੇ ਤੇ ਬਈ ਆਹ ਸਾਰੇ ਸੱਕ ਖਾਦੇ ਆ ਵਾਲ ਵਾਲ ਕੇ।
ਹੂੰ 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 ਹੂੰ
ਤਾਂ ਇਹ ਬਈ ਉਦੋਂ ਉੱਨੀ ਸੌ ਛਪੰਜਾ ਚ ਬਈ ਕਾਲ ਇਹਨਾਂ ਨੇ ਕੱਢਿਆ, ਮੇਨ ਦਰਖਤਾਂ ਨੇ ਬਈ, ਇਹ ਕਿੱਕਰਾਂ ਨੇ, ਜੰਡੀਆਂ ਨੇ, ਜਿਵੇਂ ਰਾਜਸਥਾਨ ਦਾ ਜਿਵੇਂ ਇਹ ਇਹਨਾਂ ਨੇ ਆਹ ਮਤੀਰੀਆਂ ਨੇ ਬਈ,
ਹਾਂ। ਤੇ ਆ ਆ ਆ ਆ ਮਤੀਰੀਆਂ ਨੇ ਕਾਲ ਕੱਢਿਆ।
ਇਹਨੂੰ ਜਿਹੜੀਆਂ ਫਲੀਆਂ ਲੱਗਦੀਆਂ ਉਹ
ਮਤੀਰੀਆਂ ਨੇ ਕਾਲ ਕੱਢਿਆ ਬਈ।
ਹਾਂ,
ਉਹਨੂੰ ਕਹਿੰਦੇ ਸਾਂਗਰੀ, ਇਹਨੂੰ ਫਲੀਆਂ ਲੱਗਦੀਆਂ, ਉਹਦੀ ਸਬਜ਼ੀ ਬਣਾਉਂਦੇ।
ਇਹਨੂੰ ਇੱਕ ਬਈ ਫਲ ਲੱਗਦਾ ਤੁਹਾਨੂੰ ਕਿ ਜਿਵੇਂ ਉਹ ਰਾਜਸਥਾਨ ਦੀ ਸਭ ਤੋਂ ਮਸ਼ਹੂਰ ਸਬਜ਼ੀ ਆ, ਉਹਨੂੰ ਕਹਿੰਦੇ ਕੇਰ ਸਾਂਗਰੀ।
ਮਸ਼ਹੂਰ ਸਬਜ਼ੀ
ਜਿਵੇਂ ਆਪਣੇ ਪੂਰੇ ਇੰਡੀਆ 'ਚ ਹੀ ਫੇਮਸ ਆ ਵੀ ਕੇਰ ਸਾਂਗਰੀ ਨਾਂ ਦੀ ਸਬਜ਼ੀ, ਆਮ ਵਿਆਹਾਂ 'ਚ ਤੁਹਾਨੂੰ ਚੰਗੀ ਡਿਸ਼ ਕਰਕੇ ਉਹਨੂੰ ਪੂਰਾ ਬਣਾਉਂਦੇ ਆ।
ਅੱਛਾ
ਉਹ ਬਈ ਜਿਹੜੀ ਸਾਂਗਰੀ ਆ ਉਹ ਇਸ ਦਰਖਤ ਤੋਂ ਲਹਿੰਦੀ ਆ।
ਅੱਛਾ,
ਹਾਂ, ਇਹ ਬਈ ਫਲੀਆਂ ਇਹਨੂੰ ਲੱਗਦੀਆਂ ਜਿਵੇਂ ਉਹ ਉਹ ਫਲੀਆਂ ਫਿਰ ਬਈ ਕੀ ਜਿਵੇਂ ਜਿਹੜੇ ਇੱਥੋਂ ਦੇ ਕਿਸਾਨ ਆ ਜਾਂ ਜੋ ਵੀ ਇਹਨੂੰ ਤੋੜ ਕੇ ਬਈ ਉਹ ਮੰਡੀ 'ਚ ਵਪਾਰ ਮੰਨ ਲਓ ਜਿਵੇਂ ਵੇਚ ਦਿੰਦੇ ਆ।
ਹਾਂ,
ਜਿਵੇਂ ਗੁਆਰੇ ਦੀਆਂ ਫਲੀਆਂ ਵੇਚਦੇ ਆ, ਉਵੇਂ ਉਵੇਂ ਵਿਕਦੀਆਂ।
ਅੱਛਾ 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 ਅੱਛਾ, ਹਾਂ
ਹਾਂ, ਇਹ ਫਿਰ ਬਈ ਕੋਲਡ ਸਟੋਰਾਂ 'ਚ ਲੱਗ ਕੇ ਜਿਵੇਂ ਪਈਆਂ ਰਹਿੰਦੀਆਂ ਤੇ ਪੂਰਾ ਸਾਲ ਬਈ ਫਿਰ ਇਹਨਾਂ ਦੀ ਜਿਵੇਂ ਵਿਆਹ ਸ਼ਾਦੀਆਂ ਜਦੋਂ ਸਿਆਲਾਂ ਦੇ ਸੀਜ਼ਨ ਆ ਜਾਂਦੇ ਆ,
ਮਹਿੰਗੀ ਸਬਜ਼ੀ ਹੈ ਇਹ ਪੂਰੀ।
ਹਾਂ
ਇਹ ਜਿਵੇਂ ਚੜ੍ਹਦੀ ਗਰਮੀ 'ਚ ਬਈ ਇਹਦੀਆਂ ਫਲੀਆਂ ਉਤਰਦੀਆਂ ਇਹਦੀਆਂ, ਜਿਹੜੀ ਕੇਰ ਜਿਹੜੀ ਸਾਂਗਰੀ ਹੈ ਚੜ੍ਹਦੀ ਗਰਮੀ ਜਿਵੇਂ ਆਪਣੇ ਮਾਰਚ 'ਚ ਲਾ ਲਓ, ਉਦੋਂ ਜੇ ਬਈ ਇਹ ਸਾਰੀਆਂ ਫਲੀਆਂ ਇਹ ਤੋਂ ਉਤਰਦੀਆਂ ਦਰਖਤ ਤੋਂ।
ਹਾਂ, ਅੱਛਾ, ਉਹ ਉਹਨਾਂ ਨੇ ਕਾਲ ਕੱਢਿਆ।
ਹਾਂ, ਉਹਨਾਂ ਨੇ ਬਈ ਕਾਲ ਵੀ ਰਾਜਸਥਾਨ 'ਚ ਇਹੀ ਮੰਨੋ ਵੀ ਤੁਸੀਂ ਇਹ ਜੰਡੀ ਨੇ ਤੇ ਬਈ ਕਿੱਕਰ ਨੇ ਬਹੁਤ ਕੰਮ ਕੀਤਾ ਉਦੋਂ। ਸੱਕ ਲੋਕਾਂ ਨੇ ਬਈ ਇਹਨਾਂ ਦੇ ਵਾਲ ਵਾਲ ਕੇ ਖਾਧੇ ਆ, ਜਿਹੜੇ ਸੱਕ ਲਾ ਲਾ ਕੇ ਸਾਈਡਾਂ 'ਚੋਂ।
ਹੂੰ। ਤੇ ਮੇਰੇ ਹਿਸਾਬ ਨਾਲ ਇਸੇ ਕਰਕੇ ਇੱਥੇ ਅੱਜ ਸਰਕਾਰ ਵੱਲੋਂ ਜੰਡ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਸਖਤ ਬੰਦੇਜ ਨਹੀਂ ਕਾਰਵਾਈ ਹੈ,
ਹਾਂ, ਬਿਲਕੁਲ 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 ਜੀ।
ਬਿਲਕੁਲ ਬਿਲਕੁਲ ਜੀ।
ਹਨਾ
ਇਹ ਜਿਹੜਾ ਖੇ ਮੰਨ ਲਓ ਖੇਜੜੀ ਵੀ ਕਹਿੰਦੇ ਜੀ ਇਹਨੂੰ, ਜਿਵੇਂ ਰਾਜਸਥਾਨੀ ਭਾਸ਼ਾ 'ਚ ਇਹਨੂੰ ਖੇਜੜੀ ਕਹਿੰਦੇ ਆ।
ਜੀ? ਹੂੰ
ਜਿਹੜੀ ਖੇਜੜੀ ਹੈ ਬਈ ਇਹ ਜਿਵੇਂ ਬਿਸ਼ਨੋਈ ਜਿਹੜਾ ਸਮਾਜ ਆ ਉਹਨਾਂ ਦਾ ਇਹ ਮੇਨ ਬਈ ਗੁਰੂ ਜੰਬੇਸ਼ਵਰ ਦਾ ਇੱਕ ਮੇਨ ਦਰਖਤ ਆ।
ਵੀ ਜਿਵੇਂ ਖੇਜੜੀ ਇਹ ਗੁਰੂ ਜੰਬੇਸ਼ਵਰ ਇਹਨੂੰ ਮੇਨ ਉਹ ਮੰਨਦੇ ਸੀ ਵੀ ਖੇਜੜੀ ਨੂੰ ਵੀ ਬਿਸ਼ਨੋਈ ਇਹ ਮੰਨ ਲਓ ਇੱਕ ਪੂਰਾ ਮੰਨ ਲਓ ਬਿਸ਼ਨੋਈਆਂ ਦਾ ਜਿਵੇਂ ਉਹ ਹੈ ਦੇਵਤਾ ਇਹ ਇੱਕ ਜਿਵੇਂ ਦੇਵਤਾ ਇਹ ਗੁਰੂ।
ਅੱਛਾ, ਉਹ ਉਹਨਾਂ ਦਾ ਆਪਾਂ ਕਹਿ ਲਈਏ ਵੀ ਦੇਵਤਾ ਹੈ, ਉਹਨਾਂ ਦਾ ਦੇਵਤਾ ਹੈ।
ਤੇ ਇਹ ਉਹ ਬਈ ਫਿਰ ਬਿਸ਼ਨੋਈ ਸਮਾਜ ਜਦੋਂ ਵੀ ਇਹਦੀ ਕੋਈ ਕਿਤੇ ਕੱਟ ਵੱਧ ਹੁੰਦਾ ਤੇ ਇਹਦੀ ਬਈ ਵਿਰੋਧਤਾ ਹੁੰਦੀ ਆ ਉਦੋਂ। ਉਹ ਵਿਰੋਧਤਾ ਹੋਣ ਕਰਕੇ ਬਈ ਇਹ ਪੂਰੇ ਰਾਜਸਥਾਨ 'ਚ ਜੰਡੀ ਨੂੰ ਕੋਈ ਹੱਥ ਨਹੀਂ ਪਾਉਂਦਾ ਇਹਨੂੰ, ਖੇਜੜੀ ਨੂੰ।
ਹੂੰ, ਕਿਆ ਬਾਤ।
ਇਹ ਤੇ ਜੇ ਕੋਈ ਬਈ ਉਦੋਂ ਹੀ ਬਿਸ਼ਨੋਈ ਇਕੱਠੇ ਹੋ ਕੇ ਸਮਾਜ ਵਾਲੇ ਜਿਹੜੇ, ਕਿਉਂ ਬਈ ਉਹਨਾਂ ਦਾ ਦੇਵਤਾ, ਅੱਜ ਕੋਈ ਦੇਵਤੇ ਨੂੰ ਹੱਥ ਪਾਉਂਦਾ ਤਾਂ ਬਈ ਫਿਰ ਅਗਲਾ ਕਰਦਾ ਹੀ ਇਹਦੇ।
ਹਾਂ ਹਾਂ, ਵੈਸੇ ਤਾਂ ਰੁੱਖ ਸਾਰਿਆਂ ਵਾਸਤੇ ਦੇਵਤੇ ਹੁੰਦੇ ਆ, ਮੰਨਣੇ ਚਾਹੀਦੇ ਆ, ਹਨਾ।
ਹਾਂਜੀ ਤੇ ਬਿਲਕੁਲ ਜੀ।
ਤੇ ਉਹ ਉਹ ਇੱਕ ਆਪਣੇ ਪੰਜਾਬ ਦੇ ਵਿੱਚ ਵੀ ਕਹਾਵਤ ਚੱਲਦੀ ਆ, ਕਹਿੰਦੇ ਸ਼ਾਇਦ ਅਠਾਰਾਂ ਸੌ ਨੱਬੇ ਈਸਵੀ ਦੇ ਵਿੱਚ ਇੱਕ ਹੜ੍ਹ ਆਇਆ ਸੀ ਬਹੁਤ ਵੱਡਾ ਪੰਜਾਬ ਦੇ ਵਿੱਚ, ਉਦੋਂ ਸਾਰਾ ਕੁਝ ਮਰ ਗਿਆ ਸੀਗਾ, ਕੋਈ ਉਮੀਦ ਨਹੀਂ ਸੀ, ਕਿਸੇ ਦੇ ਘਰੇ ਦਾਣੇ ਨਹੀਂ ਸੀ ਬਚੇ।
ਹਾਂਜੀ ਹਾਂਜੀ
ਤੇ ਉਹ ਬਜ਼ੁਰਗ ਦੱਸਦੇ ਹੁੰਦੇ ਆ, ਕਹਿੰਦੇ ਵੀ ਉਦੋਂ ਮਤੀਰੀਆਂ ਹੋ ਗਈਆਂ ਸੀ, ਪਤਾ ਨਹੀਂ ਕਿੱਧਰੋਂ ਬੀ ਰੁੜ ਰੜ ਕੇ ਆ ਗਿਆ ਸੀ।
ਮਤੀਰ। ਹਾਂਜੀ ਹਾਂਜੀ
ਤੇ ਫਿਰ ਲੋਕ ਮਤਲਬ ਹਜੇ ਤੱਕ ਕਹਾਵਤ ਆ ਵੀ ਜਦੋਂ ਕੋਈ ਚੀਜ਼ ਆਪਣਾ ਬੇੜਾ ਪਾਰ ਕਰ ਦਿੰਦੀ ਹੈ ਤੇ ਲੋਕ ਕਹਿੰਦੇ ਆ ਤਾਰ ਤੇ ਉਹ ਨੱਬੇ ਦੀਆਂ ਮਤੀਰੀਆਂ ਵਾਂਗੂ।
ਨੱਬੇ ਦੀ ਮਤੀਰੀਆਂ ਨੇ ਉਹ ਬਈ ਸਹੀ ਕਹਾਵਤ ਬਜ਼ੁਰਗਾਂ ਦੀ।
ਮਤਲਬ ਇਹ ਬਜ਼ੁਰਗ ਬਜ਼ੁਰਗ ਤੁਹਾਨੂੰ ਇਹ ਕਹਾਵਤ ਵਰਤਦੇ ਮਿਲਣਗੇ, ਨਵੇਂ ਮੁੰਡੇ ਨਹੀਂ, ਉਹ ਕਹਿੰਦੇ ਆ ਵੀ ਫਲਾਨੀ ਚੀਜ਼ ਨੇ ਤਾਂ ਨੱਬੇ ਦੀਆਂ ਮਤੀਰੀਆਂ ਵਾਂਗੂ ਤਾਰ ਤੇ, ਤੇ ਉਹ ਆ ਆ ਮਤੀਰੀ ਆ।
ਹਾਂਜੀ ਨਹੀਂ ਮਤੀਰ ਦੀਆਂ ਉਤਾਰ ਤੇ ਬਈ। ਹਾਂਜੀ
ਹੂੰ, ਤੇ ਆ ਆ ਹੈਗੀ ਆ ਖੇ ਖੇਜੜੀ।
ਇਹ ਹੈ। ਹਾਂ ਇਹ ਖੇਜੜੀ ਆ ਬਈ, ਇਹਨੂੰ ਰਾਜਸਥਾਨ 'ਚ ਖੇਜੜੀ ਕਹਿੰਦੇ ਆ।
ਹਾਂ
ਸਭ ਤੋਂ ਜ਼ਿਆਦਾ ਦਰਖਤ ਵੀ ਬਈ ਰਾਜਸਥਾਨ 'ਚ ਇਹੀ ਹੈ। ਜਿਵੇਂ ਬਾਗੜ ਦਾ ਜਿੰਨਾ ਮਾਰਵਾੜ ਦਾ ਇਹ ਖੇਤਰ ਆ ਨਾ ਬਈ, ਚਾਰ ਜ਼ਿਲ੍ਹੇ ਆ ਜਿਹੜੇ ਬੀਕਾਨੇਰ, ਜੋਧਪੁਰ, ਜਿਵੇਂ ਆ ਲਾ ਲਓ ਗੰਗਾਨਗਰ, ਹਨੂਮਾਨਗੜ੍ਹ, ਚੂਰੂ, ਇਹ ਪੰਜ ਛੇ ਜ਼ਿਲ੍ਹਿਆਂ 'ਚ ਬਈ ਇਹ ਸਭ ਤੋਂ ਜ਼ਿਆਦਾ ਇਹੀ ਦਰਖਤ ਆ।
ਹੂੰ ਹੂੰ
ਜੈਪੁਰ ਤਾਈਂ ਤੁਹਾਨੂੰ ਮਿਲੂਗਾ ਇਹੀ ਦਰਖਤ।
ਤੇ ਮਾਨ ਹੋਣਾ ਦੀ ਅਸੀਂ ਕਰਨ ਆਏ ਸੀਗੇ ਵੀਡੀਓ, ਅਸਲ ਦੇ ਵਿੱਚ ਇਹਨਾਂ ਦੀ ਮਾਈਨਾ ਮਿਨਰਲ ਦੀ ਮਾਈਨਾ ਜਿੱਥੇ ਇਹ ਜਿਪਸਮ ਦਾ ਕਰਦੇ ਆ, ਤੇ ਉਹ ਚ ਫਿਰ ਆ ਨੌਜਵਾਨ ਗੱਭਰੂਆਂ ਨੂੰ ਦਿਖਾਉਣ ਆਏ ਸੀਗੇ ਡੈਜ਼ਰਟ ਦਾ ਏਰੀਆ।
ਹਾਂਜੀ
ਪਹਿਲਾਂ ਕਿਹਨੂੰ ਕਿਹਨੂੰ ਜੰਡ ਬਾਰੇ ਇਹ ਜਾਣਕਾਰੀ ਸੀਗੀ, ਕਮੈਂਟ ਕਰਿਓ ਵੀ ਆਹ ਜਾਣਕਾਰੀ ਕਿਹਨੂੰ ਕਿਹਨੂੰ ਸੀਗੀ, ਜਿਹਨੂੰ ਨਵੀਂ ਲੱਗੀ ਉਹ ਵੀ ਸ਼ੇਅਰ ਕਰਿਓ, ਹੋਰ ਲੋਕਾਂ ਨੂੰ ਵੀ ਪਤਾ ਲੱਗਣੀ ਚਾਹੀਦੀ ਆ। ਅਸਲ ਦੇ ਵਿੱਚ ਇਕੱਲੇ ਬਿਸ਼ਨੋਈ ਸਮਾਜ ਦੇ ਦੇਵਤੇ ਨਹੀਂ, ਇਹ ਦਰਖਤ ਸਾਰੀ ਦੁਨੀਆ ਦੇ ਦੇਵਤੇ ਆ।
ਸਾਰੇ ਦਰਖਤ ਸਾਰੇ ਸਮਾਜ ਦੇ।
ਇਹ ਦਰਖਤ ਇੱਕ ਇਹੋ ਜਿਹਾ ਦੇਵਤਾ ਹੁੰਦਾ ਪੁੱਤ ਜਿਹੜਾ ਤੁਹਾਡੇ ਮਰਿਆਂ ਦੇ ਨਾਲ ਮੱਚਦਾ, ਤੁਹਾਡਾ ਪਰਿਵਾਰ ਨਹੀਂ ਮੱਚਦਾ।
ਜੀ। ਹੂੰ।
ਸਹੀ ਹੈ।
ਉਹ ਉਹ ਤਾਂ ਉਹਨਾਂ ਨੂੰ ਸੇਕ ਆਉਣ ਲੱਗ ਜਾਂਦਾ, ਉਹ ਪਿੱਛੇ ਹਟਣ ਲੱਗ ਜਾਂਦੇ ਜਿਵੇਂ ਜਿਵੇਂ ਸਿਵੇ ਦਾ ਸੇਕ ਪੈਂਦਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਇਹ ਤੁਹਾਡੇ ਨਾਲ ਸੜਦਾ, ਇਹ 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 ਤੁਹਾਡੇ ਨਾਲ ਜਾਂਦਾ। ਆਪਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਦੇਵਤੇ ਹੁੰਦੇ, ਇਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ।
ਜੀ।
ਬਹੁਤ ਚੰਗੀ ਜਾਣਕਾਰੀ ਲੱਗੀ, ਆਨੰਦ ਆਇਆ, ਜਿਉਂਦੇ ਰਹੋ।
ਹਾਂਜੀ ਠੀਕ।